ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਜਨਮ ਸਥਾਨ ਤੇ, ਜੋ ਕਿ ਚੂਨਾ ਮੰਡੀ ਲਾਹੌਰ ਦੇ ਵਿੱਚ ਹੈ। ਅਸੀਂ ਸੰਗਤਾਂ ਨੂੰ ਦਰਸ਼ਨ ਵੀ ਕਰਾ ਰਹੇ ਹਾਂ ਔਰ ਆਪ ਵੀ ਦਰਸ਼ਨ ਕਰ ਰਹੇ ਹਾਂ। ਤੇ ਇਹ ਚੁਬੱਚਾ ਹੈ ਜਿੱਥੇ ਸਭ ਤੋਂ ਪਹਿਲੇ ਗੁਰੂ ਸਾਹਿਬ ਦਾ ਜਦੋਂ ਪ੍ਰਕਾਸ਼ ਹੁੰਦਾ ਹੈ ਤੇ ਇੱਥੇ ਇਸ਼ਨਾਨ ਕਰਾਇਆ ਗਿਆ ਸੀ, ਤੇ ਇਹ ਇੱਕ ਨਿਸ਼ਾਨੀ ਸੰਭਾਲੀ ਹੋਈ ਹੈ। ਤੇ ਨਾਲ ਹੀ ਪਿਛਲੀ ਸਾਈਡ ਤੇ ਪੁਰਾਣੀਆਂ ਇੱਟਾਂ ਜੋ ਕਿ ਮਹਾਰਾਜਾ ਰਣਜੀਤ ਸਿੰਘ ਨੇ ਲਵਾਈਆਂ ਸੀ, ਗੁਰਦੁਆਰਾ ਸਾਹਿਬ ਦਾ ਉਸਾਰ ਕੀਤਾ ਸੀ, ਤੇ ਉਹ ਵੀ ਇਹਨਾਂ ਨੇ ਨਿਸ਼ਾਨੀ ਵਜੋਂ ਰੱਖਿਆ ਹੋਇਆ ਹੈ। ਤੇ ਅਸੀਂ ਸਾਰੇ ਸੰਗਤਾਂ ਨੂੰ, ਕਿਉਂਕਿ ਸੰਗਤ ਕਈ ਵਾਰੀ ਨਹੀਂ ਪਹੁੰਚ ਪਾਉਂਦੀ ਇੰਨੀ ਦੂਰ, ਤੇ ਇਸ ਕਰਕੇ ਸੰਗਤਾਂ ਨੂੰ ਦਰਸ਼ਨ ਕਰਾਈ ਜਾ ਕਰਾਏ ਜਾ ਰਹੇ ਨੇ ਬਾਰ-ਬਾਰ, ਕਿਉਂਕਿ ਅਸੀਂ ਕਾਫੀ ਦਿਨਾਂ ਤੋਂ ਇੱਥੇ ਪਾਕਿਸਤਾਨ ਲਾਹੌਰ ਵਿੱਚ ਆਏ ਹੋਏ ਹਾਂ। ਅਸੀਂ ਨਨਕਾਣਾ ਸਾਹਿਬ ਵੀ ਗਏ ਔਰ ਰੋੜੀ ਸਾਹਿਬ ਵੀ ਗਏ, ਹਰ ਜਗ੍ਹਾ ਦਰਸ਼ਨ ਕੀਤੇ। ਹੁਣੇ ਸਿੰਘਾਂ ਸਿੰਘਣੀਆਂ ਦੇ ਗੁਰਦੁਆਰੇ ਵੀ ਦਰਸ਼ਨ ਕਰਕੇ ਆਏ ਹਾਂ, ਜਿਹਦੇ ਸ਼ਹੀਦ ਮਾਵਾਂ ਸਾਡੀਆਂ ਭੈਣਾਂ ਨੂੰ ਸ਼ਹੀਦ ਕੀਤਾ ਗਿਆ। ਤੇ ਅੱਜ ਅਸੀਂ ਇੱਥੇ ਬੈਠੇ ਹਾਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਜਨਮ ਸਥਾਨ ਤੇ, ਪ੍ਰਕਾਸ਼ ਜਿੱਥੇ ਉਹਨਾਂ ਦਾ ਹੋਇਆ ਸੀ, ਤੇ ਸੰਗਤਾਂ ਸਾਰੇ ਦਰਸ਼ਨ ਕਰਨ ਔਰ ਲਾਹਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਜਨਮ ਸਥਾਨ ਤੇ, ਜੋ ਕਿ ਚੂਨਾ ਮੰਡੀ ਲਾਹੌਰ ਦੇ ਵਿੱਚ ਹੈ। ਅਸੀਂ ਸੰਗਤਾਂ ਨੂੰ ਦਰਸ਼ਨ ਵੀ ਕਰਾ ਰਹੇ ਹਾਂ ਔਰ ਆਪ ਵੀ ਦਰਸ਼ਨ ਕਰ ਰਹੇ ਹਾਂ। ਤੇ ਇਹ ਚੁਬੱਚਾ ਹੈ ਜਿੱਥੇ ਸਭ ਤੋਂ ਪਹਿਲੇ ਗੁਰੂ ਸਾਹਿਬ ਦਾ ਜਦੋਂ ਪ੍ਰਕਾਸ਼ ਹੁੰਦਾ ਹੈ ਤੇ ਇੱਥੇ ਇਸ਼ਨਾਨ ਕਰਾਇਆ ਗਿਆ ਸੀ, ਤੇ ਇਹ ਇੱਕ ਨਿਸ਼ਾਨੀ ਸੰਭਾਲੀ ਹੋਈ ਹੈ। ਤੇ ਨਾਲ ਹੀ ਪਿਛਲੀ ਸਾਈਡ ਤੇ ਪੁਰਾਣੀਆਂ ਇੱਟਾਂ ਜੋ ਕਿ ਮਹਾਰਾਜਾ ਰਣਜੀਤ ਸਿੰਘ ਨੇ ਲਵਾਈਆਂ ਸੀ, ਗੁਰਦੁਆਰਾ ਸਾਹਿਬ ਦਾ ਉਸਾਰ ਕੀਤਾ ਸੀ, ਤੇ ਉਹ ਵੀ ਇਹਨਾਂ ਨੇ ਨਿਸ਼ਾਨੀ ਵਜੋਂ ਰੱਖਿਆ ਹੋਇਆ ਹੈ। ਤੇ ਅਸੀਂ ਸਾਰੇ ਸੰਗਤਾਂ ਨੂੰ, ਕਿਉਂਕਿ ਸੰਗਤ ਕਈ ਵਾਰੀ ਨਹੀਂ ਪਹੁੰਚ ਪਾਉਂਦੀ ਇੰਨੀ ਦੂਰ, ਤੇ ਇਸ ਕਰਕੇ ਸੰਗਤਾਂ ਨੂੰ ਦਰਸ਼ਨ ਕਰਾਈ ਜਾ ਕਰਾਏ ਜਾ ਰਹੇ ਨੇ ਬਾਰ-ਬਾਰ, ਕਿਉਂਕਿ ਅਸੀਂ ਕਾਫੀ ਦਿਨਾਂ ਤੋਂ ਇੱਥੇ ਪਾਕਿਸਤਾਨ ਲਾਹੌਰ ਵਿੱਚ ਆਏ ਹੋਏ ਹਾਂ। ਅਸੀਂ ਨਨਕਾਣਾ ਸਾਹਿਬ ਵੀ ਗਏ ਔਰ ਰੋੜੀ ਸਾਹਿਬ ਵੀ ਗਏ, ਹਰ ਜਗ੍ਹਾ ਦਰਸ਼ਨ ਕੀਤੇ। ਹੁਣੇ ਸਿੰਘਾਂ ਸਿੰਘਣੀਆਂ ਦੇ ਗੁਰਦੁਆਰੇ ਵੀ ਦਰਸ਼ਨ ਕਰਕੇ ਆਏ ਹਾਂ, ਜਿਹਦੇ ਸ਼ਹੀਦ ਮਾਵਾਂ ਸਾਡੀਆਂ ਭੈਣਾਂ ਨੂੰ ਸ਼ਹੀਦ ਕੀਤਾ ਗਿਆ। ਤੇ ਅੱਜ ਅਸੀਂ ਇੱਥੇ ਬੈਠੇ ਹਾਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਜਨਮ ਸਥਾਨ ਤੇ, ਪ੍ਰਕਾਸ਼ ਜਿੱਥੇ ਉਹਨਾਂ ਦਾ ਹੋਇਆ ਸੀ, ਤੇ ਸੰਗਤਾਂ ਸਾਰੇ ਦਰਸ਼ਨ ਕਰਨ ਔਰ ਲਾਹਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਜਨਮ ਸਥਾਨ ਤੇ, ਜੋ ਕਿ ਚੂਨਾ ਮੰਡੀ ਲਾਹੌਰ ਦੇ ਵਿੱਚ ਹੈ। ਅਸੀਂ ਸੰਗਤਾਂ ਨੂੰ ਦਰਸ਼ਨ ਵੀ ਕਰਾ ਰਹੇ ਹਾਂ ਔਰ ਆਪ ਵੀ ਦਰਸ਼ਨ ਕਰ ਰਹੇ ਹਾਂ। ਤੇ ਇਹ ਚੁਬੱਚਾ ਹੈ ਜਿੱਥੇ ਸਭ ਤੋਂ ਪਹਿਲੇ ਗੁਰੂ ਸਾਹਿਬ ਦਾ ਜਦੋਂ ਪ੍ਰਕਾਸ਼ ਹੁੰਦਾ ਹੈ ਤੇ ਇੱਥੇ ਇਸ਼ਨਾਨ ਕਰਾਇਆ ਗਿਆ ਸੀ, ਤੇ ਇਹ ਇੱਕ ਨਿਸ਼ਾਨੀ ਸੰਭਾਲੀ ਹੋਈ ਹੈ। ਤੇ ਨਾਲ ਹੀ ਪਿਛਲੀ ਸਾਈਡ ਤੇ ਪੁਰਾਣੀਆਂ ਇੱਟਾਂ ਜੋ ਕਿ ਮਹਾਰਾਜਾ ਰਣਜੀਤ ਸਿੰਘ ਨੇ ਲਵਾਈਆਂ ਸੀ, ਗੁਰਦੁਆਰਾ ਸਾਹਿਬ ਦਾ ਅਹ, ਉਸਾਰ ਕੀਤਾ ਸੀ ਤੇ ਉਹ ਵੀ ਇਹਨਾਂ ਨੇ ਨਿਸ਼ਾਨੀ ਵਜੋਂ ਰੱਖਿਆ ਹੋਇਆ ਹੈ। ਤੇ ਅਸੀਂ ਸਾਰੇ ਸੰਗਤਾਂ ਨੂੰ ਏਦਾਂ- ਕਿਉਂਕਿ ਸੰਗਤ ਕਈ ਵਾਰੀ ਨਹੀਂ ਪਹੁੰਚ ਪਾਉਂਦੀ ਇੰਨੀ ਦੂਰ, ਤੇ ਇਸ ਕਰਕੇ ਸੰਗਤਾਂ ਨੂੰ ਦਰਸ਼ਨ ਕਰਾਈ ਜਾ ਕਰਾਏ ਜਾ ਰਹੇ ਨੇ ਬਾਰ-ਬਾਰ, ਕਿਉਂਕਿ ਅਸੀਂ ਕਾਫੀ ਦਿਨਾਂ ਤੋਂ ਇੱਥੇ ਪਾਕਿਸਤਾਨ ਲਾਹੌਰ ਵਿੱਚ ਆਏ ਹੋਏ ਹਾਂ। ਅਸੀਂ ਨਨਕਾਣਾ ਸਾਹਿਬ ਵੀ ਗਏ ਔਰ ਰੋੜੀ ਸਾਹਿਬ ਵੀ ਗਏ, ਹਰ ਜਗ੍ਹਾ ਦਰਸ਼ਨ ਕੀਤੇ। ਹੁਣੇ ਸਿੰਘਾਂ ਸਿੰਘਣੀਆਂ ਦੇ ਗੁਰਦੁਆਰੇ ਵੀ ਦਰਸ਼ਨ ਕਰਕੇ ਆਏ ਹਾਂ, ਜਿਹਦੇ ਸ਼ਹੀਦ ਮਾਵਾਂ ਸਾਡੀਆਂ ਭੈਣਾਂ ਨੂੰ ਸ਼ਹੀਦ ਕੀਤਾ ਗਿਆ। ਤੇ ਅੱਜ ਅਸੀਂ ਇੱਥੇ ਬੈਠੇ ਹਾਂ ਅ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਜਨਮ ਸਥਾਨ ਤੇ, ਪ੍ਰਕਾਸ਼ ਜਿੱਥੇ ਉਹਨਾਂ ਦਾ ਹੋਇਆ ਸੀ, ਤੇ ਸੰਗਤਾਂ ਸਾਰੇ ਦਰਸ਼ਨ ਕਰਨ ਔਰ ਲਾਹਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।